ਹੈਪੀ ਬਸੰਤ ਪੰਚਮੀ ਸਾਰਿਆਂ ਨੂੰ। ਆ ਦੇਖੋ, ਬਸੰਤ ਪੰਚਮੀ ਤੇ ਡੋਰ ਵੀ ਮੰਗਵਾ ਲਈ ਤੇ ਪਤੰਗ ਵੀ ਮੰਗਵਾ ਲਏ। ਵੈਸੇ ਪਤੰਗ ਚੜਾਉਣੇ ਤਾਂ ਆਉਂਦੇ ਨਹੀਂ, ਪਰ ਫਿਰ ਵੀ ਆਪਾਂ ਟਰਾਈ ਕਰ ਸਕਦੇ ਹਾਂ, ਕਿਉਂਕਿ ਮੇਰੀ ਪਹਿਲੀ ਬਸੰਤ ਪੰਚਮੀ ਆ। ਦੇਖੋ ਕਿੰਨੀ ਕੈੜੀ ਧੁੱਪਾਂ ਨਿਕਲੀ ਹੋਈ ਆ, ਪਰ ਹਵਾ ਨਹੀਂ ਚੱਲਦੀ ਹੈਗੀ। ਹੁਣ ਪਹਿਲਾਂ ਆਪਾਂ ਸਾਰਾ ਘਰ ਦਾ ਕੰਮ ਖਤਮ ਕਰਾਂਗੇ, ਬਹੁਤ ਗਾਹ ਪਿਆ ਪਿਆ। ਕੰਮ ਖਤਮ ਕਰਕੇ, ਸੂਰਜ ਦੇਵਤਾ ਵੀ ਆ ਗਏ, ਕੰਮ ਖਤਮ ਕਰਕੇ ਫਿਰ ਆਪਾਂ ਪਤੰਗ ਉਡਾਵਾਂਗੇ। ਆ ਦੇਖੋ ਕਿੰਨੇ ਵਧੀਆ ਨੇ ਐਂਗਰੀ ਬਰਡ। ਮੈਨੂੰ ਤਾਂ ਐਂਗਰੀ ਬਰਡ ਬਹੁਤ ਪਸੰਦ ਨੇ, ਗੇਮ ਵੀ ਬਹੁਤ ਵਧੀਆ ਲੱਗਦੀ ਹੈ ਐਂਗਰੀ ਬਰਡ ਵਾਲੀ। ਜਿਹਨੂੰ ਐਂਗਰੀ ਬਰਡ ਵਧੀਆ ਲੱਗਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਧਾਗਾ ਡੋਰ ਮੰਗਵਾ ਲਈ, ਜੇ ਹੱਥ ਵੱਢੇ ਗਏ ਤਾਂ ਰੋਟੀਆਂ ਨਹੀਂ ਪੱਕਣੀਆਂ। ਕੋਈ ਕਹਿ ਦੂਗਾ ਅੱਜ ਬਸੰਤ ਪੰਚਮੀ ਆ, ਜਮਾ ਨਹੀਂ ਲੱਗ ਰਿਹਾ, ਕੋਈ ਪਤੰਗ ਨਹੀਂ ਉੱਡ ਰਿਹਾ ਆਲੇ ਦੁਆਲੇ। ਠੰਡੀ ਠੰਡੀ ਹਵਾ ਚੱਲਦੀ ਆ। ਲੋਕੀ ਬਸੰਤ ਪੰਚਮੀ ਤੇ ਬਣਾਉਂਦੇ ਹੁੰਦੇ ਆ ਪੀਲੇ ਰੰਗ ਦੇ ਚੌਲ, ਪੀਲਾ ਪਕਵਾਨ। ਆਪਾਂ ਬਣਾਉਂਗੇ ਹਰਾ ਪਕਵਾਨ। ਚੋਰੀ। ਗਊਆਂ ਵੀ ਧੁੱਪ ਸੇਕਦੀਆਂ ਨੇ।
ਮੰਮੀ, ਉਧਰ ਨੂੰ ਲੰਘ ਜਾ ਹੁਣ ਜਾਂਦੇ ਹੋਏ। ਹਾਂ।
ਆ ਤਾਂ ਵਿਚਾਰਾ ਪੱਕ ਗਿਆ ਨਾ ਮੰਮਾ, ਹਨਾ ਮੰਮਾ? ਆ ਤਾਂ ਪੱਕ ਗਿਆ, ਇਹ ਫਿਰ ਗਊਸ਼ਾਲਾ 'ਚ ਪਾ ਦਾਂਗੇ। ਫੁੱਲ ਸੋਹਣੇ ਨੇ ਨਾ। ਹਾਏ ਹਾਏ ਮੱਖੀ। ਕੀ ਸੁੱਟ ਦੋ, ਹੋਰ ਲੈ ਲਾਂਗੇ ਉੱਥੋਂ, ਲੈ ਲਾਂਗੇ, ਪੱਟ ਲਾਂਗੇ। ਚੱਲੀਏ ਸਾਗ ਤੋੜਨ। ਪਹਿਲਾਂ ਮੂਲੀਆਂ ਤੋੜੀਆਂ, ਫੇਰ ਧਨੀਆ ਵੀ ਤੋੜਿਆ ਮੰਮਾ ਨੇ। ਸਾਗ ਤਾਂ ਆਪਣਾ ਪੱਕ ਗਿਆ ਸੀ। ਪਾਪਾ ਜੀ ਖੜੇ ਦੇਖਦੇ ਨੇ ਉੱਪਰ ਤੋਂ।
ਹਾਂਜੀ।
ਉੱਥੇ ਅੰਬ ਲੱਗੇ ਹੋਏ।
ਵਿੱਚ ਤਾਂ ਨਹੀਂ ਹੈਗਾ, ਸਾਈਡਾਂ ਪਰੇ ਆ। ਹੁਣ ਭਰਿਆ ਸਾਰਾ ਹੀ ਪੱਕਿਆ ਹੋਇਆ।
ਸੰਤਰੇ ਸੰਤਰੇ ਅੰਬ ਤਾਂ ਮਿਰਚਾਂ ਵੀ ਲੱਗੀਆਂ ਹੋਈਆਂ।
ਫਿਰ ਟੈਸਟ ਕਰਵਾਇਆ ਉਦੋਂ ਦੀਦੀ? ਕਰਵਾ ਲਿਆ।
ਆ ਮੁਰਗਾ ਬੋਲਦਾ ਉੱਥੇ।
ਮੁਰਗੇ ਰੱਖੇ ਹੋਏ ਆ।
ਤੋੜਦੇ ਸੀ, ਮੈਂ ਫੁੱਲ ਇਕੱਠੇ ਕਰ ਲਏ, ਗੁਲਦਸਤਾ ਬਣਾ ਲਿਆ ਮੈਂ ਫੁੱਲਾਂ ਦਾ। ਦੇਖੋ ਕਿੰਨੇ ਸੋਹਣੇ ਲੱਗਦੇ ਆ। ਸਾਗ ਤੋੜ ਲਿਆ ਪਰ ਮਿਲਿਆ ਥੋੜਾ ਜਿਹਾ ਕਾ। ਕਿੰਨਾ ਖਰਾਬ ਆ ਰਾਹ ਆਹ ਹਨਾ, ਜਦ ਮੀਂਹ ਪੈਂਦਾ ਹੋਣਾ ਕਿੰਨਾ ਖਰਾਬ ਹੋ ਜਾਂਦਾ ਹੋਣਾ, ਹੋਰ ਪਾਣੀ ਖੜ ਜਾਂਦਾ ਹੋਣਾ ਟੋਇਆਂ ਜਿਹਾਂ ਚ ਸੁੱਕ ਸੁੱਕ ਕੇ। ਅਸੀਂ ਲੱਗਿਆ ਪਤੰਗ ਉਡਾਉਣ, ਕੀ ਪਤਾ ਉਡੂਗਾ ਕਿ ਨਹੀਂ। ਓਹੋ, ਇਹ ਤਾਂ ਉੱਡਦਾ ਹੀ ਨਹੀਂ ਹੈਗਾ, ਉੱਡਣ ਦਾ ਨਾਮ ਹੀ ਨਹੀਂ ਲੈਂਦਾ।
ਛੱਡਦੀ ਕਿਤੇ ਗੱਬੇ ਜੀ ਨਾ
ਇਹ ਤਾਂ ਅੱਜ ਕੰਧਾਂ 'ਚ ਵੱਜੂਗਾ।
ਉਈ ਉਧਰ ਨੂੰ ਹੀ ਆ।
ਇੱਧਰ ਨੂੰ ਡਾ ਓਏ, ਇੱਧਰ ਨੂੰ ਡਾ। ਉਹ ਫਸ ਗਿਆ। ਮਸੋਂ ਉੜਿਆ ਮਸੋਂ। ਦਿਲਰਾਜ ਛੱਡ ਦੇ ਡੋਰ, ਛੱਡ ਦੇ, ਛੱਡ ਦੇ ਬਸ।
ਸੱਚ ਬਣ ਜਾ। ਖਟੋ ਤੋਂ ਫੜ ਕੇ
ਐਵੇਂ
ਗਈ ਗਈ, ਸਵੇਰ ਦੀ ਲੱਗੀ ਹੋਈ ਆ ਮੈਂ ਮੱਥਾ ਮਾਰਨ।
ਜੀ ਮੈਂ ਜੀ ਸਾਡੇ ਨਾਲ
ਮੈਂ ਪਤੰਗ ਉਡਾਉਣ ਲੱਗੀ, ਮੈਂ ਤੋੜਿਆ ਨਹੀਂ। ਉਰੇ ਚੜਾਉਣ ਲੱਗੀ ਮੈਂ, ਹਵਾ ਬਹੁਤ ਜਲਦੀ ਸੀ।
ਮੇਰੇ ਵੀਰੇ ਨੇ ਤਾਂ 10 ਪਤੰਗਾਂ ਕੱਟ ਦਿੱਤੀਆਂ।
ਮੈਂ ਡਰ ਕਿਤੇ ਮਰ ਜਾਣਾ ਪੈ ਜੀ ਜੋ ਸਾਹਮਣੇ
ਕੱਟਤੀਆਂ? ਤੈਂ ਕਿੰਨੀਆਂ ਕੱਟੀਆਂ?
10।
ਤੈਂ ਵੀ 10 ਕੱਟੀਆਂ?
ਫਿਰਦੇ ਅੱਜ 6 ਜਣੇ ਚੱਕ ਲਏ।
ਨਾ।
ਹਾਂ,
ਐਵੇਂ ਕਿਉਂ ਕਰ ਜੂ?
ਡੋਲ ਦੀ ਆ ਨਾ।
ਉਹ ਡੋਰ ਨਾ ਫਿਰ ਉੱਚੀ ਉੱਚੀ ਲੰਘੇ ਨਾ ਜਾਵੇ।
ਇਹਨੇ ਉਂਝੋ ਦਮ ਤੜਾਇਆ ਪਿਆ।
ਉਹ ਫੇਰ ਵਧੀਆ ਨਾ ਜੀਰੂ ਭਾਜੀ ਫੇਰ ਤਾਂ ਮੇਰੇ ਅਸੀਂ ਉਤਰ ਗਿਆ ਨਾ ਜੀ।
ਲੰਘ ਜਾਣ ਦੇ। ਪਾਪਾ ਜੀ, ਉੜ ਗਈ ਪਤੰਗ।
ਹਾਂ ਸੀ ਗਾਈ।
ਠੀਕ ਆ ਪਾਪਾ।
ਸਿੱਧਾ ਸਿੱਧਾ।
ਉਰੇ ਖੜ ਜਾ ਓਏ ਮੇਰੇ ਕੋਲ ਆ ਕੇ।
ਟੈਂਕੀ ਵਿੱਚ ਤਾਂ ਦਿਖਦਾ ਵੀ ਨਹੀਂ।
ਇੱਧਰ ਆ ਜਾ, ਇੱਧਰ।
ਕੀ ਲੱਗੀ ਹੋਈ ਆ? ਐਵੇਂ ਦੀ ਪੂਛ ਨਾਲ ਹੀ ਦੀ ਪੂਛ ਨਾਲ ਵੱਧ ਮਜ਼ਾ ਆਉਂਦਾ ਵਾ ਨਾ ਜਾਂਦਾ ਵਾ।
ਹੌਲੀ ਹੌਲੀ ਇੱਧਰ ਨੂੰ ਘੁੰਮ ਜਾ, ਇੱਧਰ ਨੂੰ ਘੁੰਮ ਜਾ ਹੌਲੀ ਹੌਲੀ।
ਆਈ।
ਦਿਲਰਾਜ, ਟਿੱਕੇ ਖੜ ਜਾ।
ਨਹੀਂ ਤਾਂ ਮੈਨੂੰ ਨਾ।
ਮੈਨੂੰ ਦੁਪਹਿਰੇ ਫਿਰ ਮੈਂ ਉਡਾਈ ਗਈ, ਉੜਿਆ ਨਹੀਂ ਹੈਗਾ ਹਵਾ 'ਚ, ਕਿਤੋਂ ਕਦੇ ਕਿਤੋਂ ਫਟ ਜੇ ਕਰੇ, ਕਦੇ ਕਿਤੋਂ। ਮੈਂ ਕੰਧ ਨਾਲ ਮਾਰ ਕੇ ਪਾੜੇ ਦਿੱਤਾ। ਕਿੱਥੇ ਫਸ ਗਿਆ?
ਕਿਉਂ ਗਿਆ?
ਗਿਆ।
ਕਿੱਥੇ ਫਸਿਆ?
ਉੱਧਰ ਨੂੰ ਨਾ ਦੇ, ਦੂਰ ਬਾਹਰ ਉੱਧਰ ਪਾਈ ਆ, ਇੱਧਰ ਆ ਡੋਰ, ਇੱਧਰ ਆ ਜਾਂਦੀ ਆ।
ਹੋ ਗਿਆ, ਉਹ ਫਸ ਗਿਆ ਉਹਦੇ 'ਚ।
ਸਿੱਧੀ ਆ ਮਤਲਬ ਕੀ ਹੋ ਗਿਆ?
ਖਿੱਚ ਡੋਰ। ਉਹ ਫਸ ਗਿਆ ਉਹਦੇ 'ਚ।
ਅਰੇ ਦੂਰ ਜਾ ਕੇ ਕੋਲ ਕਿੱਥੋਂ ਫਿਰ?
ਕੱਢ ਲਿਆ। ਤੇਰੀ ਪੂਛ ਲਾ ਲਈ।
ਬਸ ਕਰ ਓਏ।
ਉਹ ਛੱਡ ਦਾ ਮੇਰੀ ਲੱਤਾਂ।
ਓਏ ਦਿਲਰਾਜ, ਟਿੱਕੇ ਖੜ ਜਾ।
ਪੈਰਾਂ 'ਚ।
ਉਹ ਤੇਰੀ ਵੀਡੀਓ ਕਰਦੀ ਆ।
ਤੇਰੀ YouTube ਤੇ ਜਾਂਦੀ ਹੁਣ। ਉਹ ਛੱਡ ਦੇ ਉਹਨੂੰ।
ਆ ਜਾ ਆ ਜਾ।
ਉਹ
ਤੇਰੀ ਨਾ ਕਿਹੜਾ ਕੁੰਡਾ ਵਾ ਤੇਰਾ, ਉਹਦਾ ਫੜਨ ਨਹੀਂ ਹਿੱਲਦਾ। ਉਹ ਮੈਨੂੰ ਵੀ ਦੱਸ ਦੇ।
ਛੱਡ ਉਹਨੂੰ।
ਉਹ ਵੀ ਉਡਾ ਰਹੇ ਆ ਪਤੰਗ, ਉਹਨਾਂ ਦਾ ਪਤੰਗ ਨੀਵਾਂ ਬਹੁਤ ਆ।
ਅਜੀ ਉਹਦਾ ਹਿੱਲਦਾ ਵੀ ਨਹੀਂ।
ਉਹ ਦੇ
ਉਹ ਛੱਡੀ ਚੱਲ।
ਹਿੱਲਦਾ ਹੀ ਨਹੀਂ।
ਝਾਲ ਖਾਂਦਾ ਝਾਲ।
ਡੋਰ ਉਹ ਮੈਨੂੰ ਉਹ 2 ਮਿੰਟ ਯਾਰ ਵੀਰੇ, ਵੀਰੇ 2 ਮਿੰਟ ਵੀਰੇ, ਭਾਈ ਮਸਤੇ ਦੀਦੀ ਪੂਰਾ ਤੇ ਪੂਰਾ। ਓਏ
ਨਾ ਉੱਕਣੇ। ਉਹ ਯਾ ਪੈਂਪਾ ਜੀ ਪਈ ਜਾਂਦੀ।
ਫੇਰ ਫਸ ਗਿਆ। ਖਿੱਚ ਲੈ, ਖਿੱਚ ਲੈ, ਖਿੱਚ ਲੈ।
ਖਿੱਚ ਮਾਰ, ਖਿੱਚ।
ਕਿੱਥੇ ਮਾਰਦੇ?
ਐਵੇਂ ਐਵੇਂ
ਫਸ ਜਾਣਾ ਉਹਨੇ। ਖਿੱਚ ਲੈ, ਖਿੱਚ ਦੇ। ਡੋਰ ਛੱਡ ਕੇ ਖਿੱਚ, ਡੋਰ ਛੱਡ ਕੇ ਹੋਰ ਖਿੱਚ।
ਉਹ ਟੈਂਕੀ ਕੋਲੇ ਆ ਗਿਆ। ਟੈਂਕੀ ਛੱਡ ਦੇ।
ਉਧਰ ਨਹੀਂ ਯਾਰ ਬੈਠੀ ਨਾ।
ਦਿਲਰਾਜ, ਉਰੇ ਆ ਜਾ। ਇੱਕ ਪਤੰਗ ਨੂੰ ਤਿੰਨ ਜਾਣੇ ਲੱਗੇ ਹੋਏ। ਦਿਲਰਾਜ, ਇੱਥੇ ਖੜ। ਹੁੰਦਾ ਪਾਗਲ ਬੱਚਾ ਲਾ ਰਹੇ ਆ।
ਲਾਇਆ ਹੋਇਆ ਉੱਪਰ ਵਾਲੀ ਹਵਾ 'ਚ।
ਲਓ ਜੀ, ਮੰਮੀ ਨੇ ਸਾਗ ਵੀ ਬਣਾ ਲਿਆ, ਬਣ ਰਿਹਾ, ਥੋੜਾ ਜਿਹਾ ਰਹਿ ਗਿਆ।
ਕੱਲ ਨੂੰ ਹੋਰ ਪਤੰਗ ਮੈਂ ਲਿਆਉਂਗਾ ਹੋਰ।
ਪਤੰਗ ਟੁੱਟ ਕੇ ਗਿਰ ਗਿਆ ਸਕੂਲ 'ਚ, ਸੱਤਿਆਨਾਸ਼ ਹੀ ਹੋ ਗਿਆ ਸਾਰਾ। ਜਦੋਂ ਪਤੰਗ ਉੜਿਆ ਤਾਂ ਉਦੋਂ ਬਸ ਟੁੱਟ ਕੇ ਗਿਰ ਗਿਆ। ਸਵੇਰ ਦੀ ਮੈਂ ਲੱਗੀ ਹੋਈ ਹਾਂ। ਦੂਜੇ ਪਤੰਗ ਦਾ ਮੈਂ ਬੁਰਾ ਹਾਲ ਕਰਿਆ ਪਿਆ ਉਡਾ ਉਡਾ ਕੇ। ਉਹ ਵਿਚਾਰਾ ਉੜਿਆ ਨਹੀਂ, ਫਿਰ ਮੈਂ ਫਟ ਗਿਆ ਉਹ, ਫਿਰ ਮੈਂ ਚੇਪੀਆਂ ਵੀ ਲਾਈਆਂ। ਵਿਚਾਰਾ ਬਹੁਤ, ਕੀ ਕਹਿੰਦੇ ਹੁੰਦੇ ਆ ਉਹਨੂੰ, ਦਰਦ ਕੱਟ ਰਿਹਾ ਸੀ। ਫਿਰ ਨਹੀਂ ਸੈੱਟ ਨਹੀਂ ਆਇਆ ਉਹ। ਫਿਰ ਵੀ ਹਵਾ ਨੇ ਮੈਨੂੰ, ਇੱਕ ਤਾਂ ਹਵਾ ਨੇ ਗੁੱਸਾ ਚੜ੍ਹਾ ਤਾ, ਉੱਤੋਂ ਪਤੰਗ ਨੇ ਗੁੱਸਾ ਚੜ੍ਹਾ ਤਾ। ਬਸ ਕੰਧਾਂ ਨਾਲ ਵੱਜੀ ਗਿਆ, ਹਵਾ ਨਾਲ ਵੱਜ ਵੱਜ ਕੇ। ਫਿਰ ਮੈਂ ਇਹੀ ਕੰਧ ਨਾਲ ਮਾਰ ਮਾਰ ਕੇ ਫਿਰ ਮੈਂ ਮਾਰ ਹੀ ਦਿੱਤਾ।